ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਾਫੀ ਆਪਣੇ ਸੱਜਣਾਂ ਦੀ ਰਿਕੁਆਇਰਮੈਂਟ ਸੀਗੀ ਜੀ ਵੱਡੇ ਜੋੜਿਆਂ ਦੇ ਵਿੱਚੋਂ, ਉਸਤਾਦ ਰਾਜਨ ਵਾਲੇ ਕਬੂਤਰਾਂ ਵਿੱਚੋਂ। ਬਾਈ ਜੀ ਚੈੱਕ ਕਰੋ ਵੀਰੇ, ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਆ, ਨੀਰੀ ਬਾਈ ਜੀ ਅੱਗ ਦੀਆਂ ਲਾਟਾਂ ਨੇ ਲਾਟਾਂ, ਜੋ ਆਪਾਂ ਹੁਣ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਚੈੱਕ ਕਰੋ ਮੇਰਾ ਭਰਾ ਜੋੜੇ ਆਪਣੇ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਸੱਜਣੋ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਤੁਹਾਡੇ ਲਈ ਅੱਜ ਆਪਾਂ ਵੱਡੀ ਜੋੜੀ ਲੈ ਕੇ ਆ ਚੁੱਕੇ ਹਾਂ ਬਾਈ ਜੀ। ਜੋੜੇ ਦੇ ਬੱਚਿਆਂ ਦੀ ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਭਰਾ। ਜੋੜੀ ਦੇ ਬੱਚੇ ਮੈਂ ਕਹਿੰਦਾ ਸੱਜਣੋ ਜਿੰਨੇ ਮਰਜ਼ੀ ਉਡਾ ਲਿਓ, ਜਿੰਨੇ ਮਰਜ਼ੀ। ਔਰ ਬਾਈ ਜੀ ਨਿੱਕੇ ਨਿੱਕੇ ਪਿੰਡਾਂ ਅੰਦਰ ਬੱਚਿਆਂ ਦਾ ਛੱਡ ਦੋ, ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਹੈ ਮੇਰਾ ਭਰਾ, ਠੀਕ ਹੈ। ਚੈੱਕ ਕਰੋ ਤੁਸੀਂ ਕਬੂਤਰ ਨੂੰ, ਦੇਖੋ ਜੀ ਕਾਲੀ ਨੋਕ, ਠੀਕ ਹੈ ਜੀ, ਉਹੋ ਜਿਹੀਆਂ ਪਲਕਾਂ ਜਮਾਂ ਸੱਜਣੋਂ, ਪੀਲੀਆਂ ਅੱਖਾਂ ਜਮਾਂ, ਪਤਲੇ ਪੈਰ ਉੱਤੋਂ ਬਾਈ ਜੀ ਜਮਾਂ ਬੰਦ ਜੋੜਾਂ ਦੇ ਆਪਣੇ ਇਹ ਜਾਨਵਰ ਨੇ, ਠੀਕ ਹੈ ਜੀ। ਬਾਕੀ ਤੁਸੀਂ ਸਾਰੇ ਭਰਾਵਾਂ ਨੇ ਦੱਸਣਾ ਜ਼ਰੂਰ ਆ ਕਿ ਅੱਜ ਵਾਲੀ ਵੱਡੀ ਜੋੜੀ ਮੇਰੇ ਸਾਰੇ ਵੀਰਾਂ ਨੂੰ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਕੱਲੀ ਕੱਲੀ ਚੀਜ਼ ਵਿਖਾਉਣਾ, ਤੇ ਵੀਡੀਓ ਤੁਸੀਂ ਆਪਣੀ ਲਾਸਟ ਤੱਕ ਵੇਖਣੀ ਆ ਤੇ ਬਣੇ ਰਹੋ ਵੀਡੀਓ ਦੇ ਵਿੱਚ, ਠੀਕ ਹੈ। ਤਾਂ ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ। ਲੈ ਵੀ ਮੁੰਡਿਆ, ਕਬੂਤਰ ਕੋਲ ਕਰਕੇ ਵਿਖਾ ਦੇ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ, ਥੋੜਾ ਪਿੱਛੇ ਰੱਖ। ਆਪਣਾ ਵੱਡਾ ਕਬੂਤਰ ਬਾਈ ਜੀ ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਚੈੱਕ ਕਰੋ ਮੇਰਾ ਭਰਾ ਬਾਈ ਜੀ, ਕਬੂਤਰ ਕਾਹਦਾ, ਮੈਂ ਕਹਿੰਦਾ ਬਾਈ ਜੀ ਨਿਰੀ ਅੱਗ ਦੀ ਲਾਟ ਆ ਜੀ ਲਾਟ। ਆ ਚੈੱਕ ਕਰੋ ਬਾਈ ਜੀ ਅੱਖ ਦੀ ਕੁਆਲਿਟੀ, ਪੋਟਾ ਦੇਖੋ ਜੀ ਕਬੂਤਰ ਦਾ, ਠੀਕ ਹੈ ਜੀ। ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ, ਮੈਂ ਕਹਿੰਦਾ ਬੱਚੇ ਕਲੀਆਂ ਦੇ ਦੈਣੀ ਠੋਕਣਗੇ। ਚੈੱਕ ਕਰੋ ਮੇਰਾ ਭਰਾ, ਜੇਕਰ ਇਹਦੀ ਚੰਗੀ ਸਾਂਭ ਸੰਭਾਲ ਕਰਕੇ ਚੰਗੀ ਖੁਰਾਕ ਦੇ ਨਾਲ ਬੱਚੇ ਕਢਾ ਕੇ ਉਡਾਉਂਗੇ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ ਜੀ। ਤੇ ਸਿਰ ਤੇ ਮੇਰਾ ਭਰਾ ਹਲਕੇ ਹਲਕੇ ਜਿਹੇ ਕਬੂਤਰ ਦੇ ਚੁੱਟ ਆ ਜੀ, ਚੈੱਕ ਕਰ ਲਓ, ਮਿੱਸੇ ਜਿਹੇ ਚੁੱਟ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ ਆ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ ਜੀ ਕਬੂਤਰ ਦੇ, ਠੀਕ ਹੈ ਜੀ। ਥੱਲੋਂ ਸਟਾਪ ਕਰੀ। ਹਾਂ, ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਲਾਲ ਸੁਰਖ ਪੈਰ ਉੱਤੋਂ ਸੱਜਣੋਂ ਬਿਲਕੁਲ ਬੰਦ ਜੋੜ, ਬੈਠ ਵਾਲੀ ਥਾਂ ਤੇ ਕਬੂਤਰ ਦੇ ਲੱਪਾ ਆ ਜੀ, ਠੀਕ ਹੈ। ਤੇ ਬਾਈ ਜੀ ਪੂੰਝੇ ਦੇ ਵਿੱਚ ਕਬੂਤਰ ਦੇ ਲਾਲ ਤੀਲੀਆਂ ਨੇ, ਆ ਚੈੱਕ ਕਰ ਲਓ ਮੇਰਾ ਭਰਾ, ਆਹਾ ਹੁੰਦੀ ਬਲੱਡ ਲਾਈਨ, ਠੀਕ ਹੈ ਜੀ। ਬਾਕੀ ਤੁਸੀਂ ਮੁਕੰਮਲ ਕਬੂਤਰ ਆਪਣੇ ਦਾ ਵਜੂਦ ਚੈੱਕ ਕਰ ਲਓ, ਬਿਲਕੁਲ ਸੱਜਣੋ ਪੂਛਾਂ ਹੀ ਕੰਨੀਆਂ ਜਾਂਦੀਆਂ ਨੇ ਕਬੂਤਰ ਦੀਆਂ। ਬਾਕੀ ਚੀੜਪਣ ਦੇਖੋ ਕਬੂਤਰ ਹੱਥ 'ਚ ਆ ਕੇ ਕਿੰਨਾ ਕਰਦਾ ਆ, ਠੀਕ ਹੈ। ਬਾਕੀ ਅੱਖ ਦੀ ਕੁਆਲਿਟੀ ਦੁਬਾਰਾ ਤੋਂ ਚੈੱਕ ਕਰ ਲਓ ਮੇਰਾ ਭਰਾ, ਆ ਲਓ ਜੀ, ਠੀਕ ਹੈ। ਤੇ ਆਹ ਸੱਜਣੋ ਦੂਜੇ ਸਾਈਡ। ਲਓ ਜੀ, ਆਹ ਬਾਈ ਜੀ ਆਪਣੀ ਕਬੂਤਰੀ। ਸਭ ਤੋਂ ਪਹਿਲਾਂ ਸੱਜਣੋ ਤੁਹਾਨੂੰ ਪਤਾ ਕੱਦ ਕਾਠ ਚੈੱਕ ਕਰਿਆ ਕਰੋ ਜੀ ਆਪਣੇ ਜਾਨਵਰਾਂ ਦਾ। ਦੇਖੋ ਕਿੱਡੀ ਸੁਨੱਖੀ ਕਬੂਤਰੀ, ਪਿਓਰ ਸੱਜਣੋ ਰਾਜਨ ਵਾਲੇ ਕਬੂਤਰਾਂ ਵਿੱਚੋਂ, ਲਾਲ ਸਰੀ ਭੂਰੀ ਨੋਕ, ਠੀਕ ਹੈ ਜੀ। ਉਹੋ ਜਿਹੀਆਂ ਪਲਕਾਂ ਉੱਤੇ ਬਾਈ ਜੀ ਜਮਾ ਪੀਲੀਆਂ ਅੱਖਾਂ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਟੇਪਰ ਦੇ ਵਿੱਚ ਸਿਰ ਆ ਮਾਦੀ ਦਾ, ਠੀਕ ਹੈ ਜੀ। ਚਿੱਟੀ ਸਫੈਦ ਆ, ਬੈਠ ਵਾਲੀ ਥਾਂ ਤੇ ਲੱਪਾ, ਬੰਦ ਜੋੜਾਂ ਦੀ ਮੇਰਾ ਭਰਾ ਜਮਾ ਕਬੂਤਰੀ ਆਪਣੀ ਇਹ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ। ਸਟਾਪ ਕਰ। ਠੀਕ ਹੈ ਜੀ ਵੀਰੇ, ਪਹਿਲੀ ਕੰਨੀ ਤੋਂ ਤੁਸੀਂ ਬਗਲ ਚੈੱਕ ਕਰੋ ਤੇ ਮਾਦੀ ਦੇਖੋ ਜੀ, ਪੂਰਾ ਜ਼ੋਰ ਲਾਉਂਦੀ। ਬਾਕੀ ਫਰਾਂ ਦੀ ਕੁਆਲਿਟੀ ਤੁਹਾਡੇ ਸਕਰੀਨ ਦੇ ਸਾਹਮਣੇ ਆ, ਠੀਕ ਹੈ ਜੀ। ਤੇ ਆਹ ਬਾਈ ਜੀ ਤੁਹਾਨੂੰ ਇਹਦੀ ਪੂਛ ਵਿਖਾਉਣਾ। ਲਓ ਜੀ, ਆਹ ਪੂੰਝੇ ਦੀ ਕੁਆਲਿਟੀ ਚੈੱਕ ਕਰ ਲਓ। ਜਿਵੇਂ ਬਾਈ ਜੀ ਕਬੂਤਰ ਦੇ ਪੂੰਝੇ ਵਿੱਚ ਲਾਲ ਤੀਲੀਆਂ ਨੇ, ਉਵੇਂ ਵੀਰੇ ਮਾਦੀ ਦੇ ਵੀ ਪੂੰਝੇ ਵਿੱਚ ਲਾਲ ਤੀਲੀਆਂ ਨੇ, ਚੈੱਕ ਕਰ ਲਓ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ ਜਮਾ ਲਾਲ ਸੁਰਖ ਪੈਰ, ਬੈਠ ਵਾਲੀ ਥਾਂ ਤੇ ਇਹਦੇ ਵੀ ਲਾਪਾ ਤੇ ਵੀਰੇ ਜਮਾ ਬੰਦ ਜੋੜਾਂ ਦੀ ਕਬੂਤਰੀ ਆ। ਵੀਰੇ ਜੋੜੇ ਦੇ ਬੱਚਿਆਂ ਦੀ ਉੱਡਣ ਦੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ ਆਪਣੀ, ਠੀਕ ਹੈ ਜੀ। ਬੱਚੇ ਜੋੜੀ ਦੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਤੁਹਾਡੀ ਆਪਦੀ ਸਾਂਭ ਆ, ਬੱਚੇ ਤੁਹਾਡੇ ਬਹਿਣੇ ਨਹੀਂ ਇਸ ਜੋੜੀ ਦੇ, ਚੈੱਕ ਕਰੋ, ਠੀਕ ਹੈ। ਔਰ ਬਾਈ ਜੀ ਬਿਲਕੁਲ ਪਿਓਰਟੀ ਦੇ ਵਿੱਚ ਬਲੱਡ ਆ, ਤੁਹਾਨੂੰ ਵੇਖ ਕੇ ਅੰਦਾਜ਼ਾ ਹੋ ਹੀ ਗਿਆ ਹੋਏਗਾ, ਠੀਕ ਹੈ ਜੀ। ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਤੁਹਾਨੂੰ ਪਤਾ ਹੀ ਆ ਸੱਜਣੋ ਕਿ ਡਿਲੀਵਰੀ ਜਿਹੜੀ ਆ ਉਹ ਇਹਨਾਂ ਦੀ ਆਲ ਪੰਜਾਬ ਆ। ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਬਾਈ ਜੀ ਜਾਨਵਰ ਆਪਾਂ ਭੇਜੀਦੇ ਨੇ। ਤੇ ਬਾਕੀ ਪਾਨੀਪਤ, ਸੋਨੀਪਤ, ਦਿੱਲੀ, ਕਰਨਾਲ, ਗੁੜਗਾਉਂ, ਲਾਸਟ ਅੰਬਾਲਾ, ਇੱਥੋਂ ਤੱਕ ਮੇਰਾ ਵੀਰ ਆਪਣੇ ਜਾਨਵਰ ਜਾਂਦੇ ਨੇ। ਕੋਈ ਭਰਾ ਇੱਥੋਂ ਦਾ ਇੱਛੁਕ ਹੋਵੇ, ਆਪਣੇ ਭਰਾ ਦੇ ਨਾਲ ਕਰ ਸਕਦਾ ਆ ਕੰਟੈਕਟ, ਠੀਕ ਹੈ। ਬਿਲਕੁਲ ਸੱਜਣੋ ਨਾਰਮਲ ਰੇਟ ਦੇ ਵਿੱਚ ਆਪਣੇ ਕੋਲ ਸਾਰੀਆਂ ਜੋੜੀਆਂ ਔਰ ਬਾਈ ਜੀ ਟੌਪ ਬਲੱਡ ਲਾਈਨ ਦੇ ਵਿੱਚੋਂ ਅਵੇਲੇਬਲ ਹੁੰਦੀਆਂ ਨੇ, ਤੇ ਉਹ ਭਰਾ ਕਰ ਸਕਦੇ ਨੇ ਆਪਣੇ ਨਾਲ ਕੰਟੈਕਟ। ਫੁੱਲ ਬਟਾ ਫੁੱਲ ਸੱਜਣੋ ਗਾਰੰਟੀ ਨਾਲ ਆਪਾਂ ਜਾਨਵਰ ਦੇਈਦੇ ਨੇ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ, ਠੀਕ ਹੈ ਜੀ। ਤੇ ਬਾਈ ਜੀ ਨਸਲਦਾਰ ਪਿਓਰ ਬਲੱਡ ਲਾਈਨ ਦੇ ਵਿੱਚੋਂ ਕਬੂਤਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।